ਅੱਜ ਜਾਣਾ ਸੀ ਜੀ thar ਬੁੱਕ ਕਰਾਉਣ ਤੇ thar ਦੀ ਜਦੋਂ ਟਰਾਈ ਲੈਂਦੇ ਸੀ ਤਾਂ ਐਵੇਂ ਲੱਗ ਰਿਹਾ ਸੀਗਾ ਜਿਵੇਂ ਜਹਾਜ਼ 'ਚ ਹੀ ਬੈਠੇ ਹੋਈਏ, ਬੜਾ ਮਜ਼ਾ ਆ ਰਿਹਾ ਸੀਗਾ, ਐਵੇਂ ਸੀ ਵੀ ਘਰ ਲੈ ਕੇ ਚੱਲੀਏ। ਤੇ ਸਵੇਰੇ ਸਵੇਰੇ ਡੈਵੀ ਨੂੰ ਕਰਤਾ ਸੀ ਜੀ ਤਿਆਰ, ਡੈਵੀ ਨੂੰ ਨਮਾ ਲਿਆਂਦਾ ਸੀਗਾ ਤੇ ਇੱਧਰ ਖੁਸ਼ਕਰਨ ਵੀ ਆਇਆ ਹੋਇਆ ਸੀਗਾ ਤੇ ਡੈਵੀ ਨੂੰ ਮੈਂ ਕਹਿ ਰਹੀ ਸੀ ਜਲਦੀ ਜਲਦੀ ਜੂੜੀ ਕਰਾ ਲਓ ਤੇ ਡੈਵੀ ਬਸ ਜਿੱਦ ਬਹੁਤ ਕਰਦਾ ਗਾ। ਤੇ ਇੱਧਰ ਇਹ ਲੱਗੇ ਸੀ ਇਹਦੇ ਨਾਲ ਚੌੜ ਕਰ, ਮੈਂ ਇਹਨਾਂ ਨੂੰ ਕਹਿ ਰਹੀ ਸੀ ਜੀ ਲੇਟ ਤਾਂ ਪਹਿਲਾਂ ਹੀ ਹੋਈ ਜਾਂਦੇ, ਤੁਸੀਂ ਜਲਦੀ ਜਲਦੀ ਨਹਾ ਆਓ। ਤੇ ਡੈਵੀ ਦੇ ਕੀਤੀ ਜੀ ਜੂੜੀ, ਕਿਉਂਕਿ ਡੈਵੀ ਨੂੰ ਤਾਂ ਹਮੇਸ਼ਾ ਇਹੀ ਰਹਿੰਦਾ ਬਸ ਪੱਗ ਬੰਨ੍ਹ, ਬਸ ਜੂੜੀ ਨਾ ਕਰ, ਕਿਉਂਕਿ ਵਾਲ ਇਹਦੇ ਕਸੇ ਜਿਹੇ ਜਾਂਦੇ ਆ ਤੇ ਬਸ ਕੰਫਰਟੇਬਲ ਜਿਹਾ ਰਹਿ ਕੇ ਉਹ ਕਰਦਾ ਇਹਨੂੰ, ਬਸ ਐਂ ਹੁੰਦਾ ਵੀ ਬਸ ਵਾਲ ਦੀ ਜੂੜੀ ਤਾਂ ਨਾ ਹੀ ਕੀਤੀ ਜਾਵੇ, ਬਸ ਪੱਗ ਹੀ ਬੰਨੀ ਜਾਵੇ। ਤੇ ਉਸ ਤੋਂ ਬਾਅਦ ਜੂੜੀ ਕਰਵਾ ਕੇ ਕਹਿੰਦਾ ਪੱਗ ਬੰਨਣੀ ਆ, ਮੈਂ ਕਿਹਾ ਕੋਈ ਗੱਲ ਨਹੀਂ, ਪੱਗ ਵੀ ਬਣਾ ਲਈ। ਤੇ ਉਸ ਤੋਂ ਬਾਅਦ ਅੰਮ੍ਰਿਤ ਜੀ ਨਹਾ ਕੇ ਆ ਗਏ ਸੀਗੇ ਤੇ ਇਹਨਾਂ ਨੇ ਡੈਵੀ ਦੇ ਬੰਨੀ ਪੱਗ।
ਮੈਂ ਪੱਗ ਬੰਨਣ ਲੱਗ ਗਿਆ ਦੋਸਤੋ, ਮੈਨੂੰ ਕਹਿੰਦਾ ਪਾਪਾ ਜਮਾਂ ਮੇਰੇ ਮੂਸੇ ਵਾਲੇ ਵਰਗੀ ਪੱਗ ਬੰਨੀ ਬਟਾਂ ਵਾਲੀ। ਮੈਂ ਕਿਹਾ ਚੰਗਾ ਪੁੱਤ ਕੋਈ ਗੱਲ ਨਹੀਂ, ਬਟਾਂ ਵਾਲੀ ਪੱਗ ਹੀ ਬੰਨੂ ਤੇਰੇ। ਤੇ ਵਧੀਆ ਜੀ ਮੈਂ ਪੇਚ ਪੂਚ ਲਾ ਕੇ ਸੋਹਣੀ ਜੀ ਪੱਗ ਜਚਾਤੀ ਇਹਦੇ, ਪੱਗ ਪੰਨ ਵਗੈਰਾ ਲਾ ਕੇ ਜਮਾਂ ਕੱਸਤੀ, ਕਿਉਂਕਿ ਫਿਰ ਕਈ ਵਾਰੀ ਜਵਾਕ ਹੱਥ ਹੁੱਥ ਮਾਰ ਲੈਂਦਾ। ਤੇ ਦੇਖੋ ਕਿੱਡੀ ਸੋਹਣੀ ਬੰਨੀ ਗਈ। ਫਿਰ ਮੈਂ ਦੋਸਤੋ ਆਪਦੀ ਪੱਗ ਦੀ ਪੂਣੀ ਕਰੀ, ਅੱਜ ਮੈਂ ਵੀ ਵੱਡੀ 6 ਮੀਟਰ ਵਾਲੀ ਪੱਗ ਬੰਨੀ ਜੀ। ਤੇ ਪੂਣੀ ਪਾਣੀ ਕਰਕੇ ਮੈਂ ਵੀ ਪੱਗ ਬੰਨ੍ਹ ਕੇ ਬਿਲਕੁਲ ਰੈਡੀ ਹੋ ਗਿਆ ਸੀ, ਸਮਾਨ ਸਾਰਾ ਕਾਰ 'ਚ ਧਰ ਲਿਆ ਸੀ। ਤੇ ਇੱਥੇ ਡੈਵੀ ਕਰ ਰਿਹਾ ਸੀ ਜਿੱਦ, ਮੈਂ ਕਿਹਾ ਯਾਰ ਸੈਂਡਲ ਵਾਲਾ ਤੂੰ, ਕਹਿੰਦਾ ਮੈਂ ਸੈਂਡਲ ਨਹੀਂ, ਮੈਂ ਤਾਂ ਚੱਪਲਾਂ 'ਚ ਹੀ ਜਾਊਂਗਾ।
ਤੇ ਮੈਂ ਇਹਨੂੰ ਬਹੁਤ ਕਿਹਾ ਮੈਂ ਪਵਾ ਲਾ, ਮੈਂ ਇੱਥੋਂ ਤਾਂ ਪਵਾਈ ਨਹੀਂ। ਫਿਰ ਮੈਂ ਖੁਸ਼ਕਾਰੀ ਨੂੰ ਫੜਾਈ ਤੇ ਪਰ ਇਹ ਜਿੱਦੀ ਬਹੁਤ ਆ, ਇਹ ਬਸ ਚੱਪਲਾਂ ਇਹਨੂੰ ਤਾਂ ਪਸੰਦ ਲੱਗਦੀਆਂ ਨੇਗੀਆਂ ਤੇ ਬਸ ਕਹਿੰਦਾ ਇਹੀ ਪਾਉਣੀਆਂ ਨੇਗੀਆਂ। ਤੇ ਉਸ ਤੋਂ ਬਾਅਦ ਅਸੀਂ ਤਿਆਰ ਹੋ ਕੇ ਸੀ ਜੀ ਚਾਲੇ ਪਾਤੇ ਸੀਗੇ, ਕਿਉਂਕਿ ਕਈ ਥਾਵਾਂ 'ਤੇ ਜਾਣਾ ਸੀਗਾ ਤੇ ਫਿਰ ਐਵੇਂ ਸੀ ਵੀ ਅਸੀਂ ਲੇਟ ਨਾ ਹੋ ਜਾਈਏ। ਤੇ ਅਸੀਂ ਪਹੁੰਚ ਗਏ ਸੀ ਜੀ ਮਾਲਵਾ ਬੁਟੀਕ 'ਤੇ, ਇੱਥੇ ਪ੍ਰਮੋਸ਼ਨ ਕਰਨੀ ਸੀਗੀ ਤੇ ਇਹਦੇ ਮਤਲਬ ਵੀ ਠੰਡ ਵਾਲੇ ਸੂਟ ਵੀ ਅਸੀਂ ਇੱਥੋਂ ਹੀ ਲੈ ਕੇ ਗਏ ਸੀ ਤੇ ਹੁਣ ਗਰਮੀ ਦਾ ਸੀਜ਼ਨ ਸੀ, ਮੈਂ ਕਿਹਾ ਚਲੋ ਨਾਲੇ ਸੂਟ ਲੈ ਲਾਂਗੇ ਤੇ ਨਾਲੇ ਦੀਦੀ ਕਹਿ ਰਹੇ ਸੀ ਵੀ ਸਾਡੀ ਪ੍ਰਮੋਸ਼ਨ ਕਰਕੇ ਜਾਇਓ। ਤੇ ਉਸ ਤੋਂ ਬਾਅਦ ਖੁਸ਼ਕਰਨੀ ਕੱਢ ਰਿਹਾ ਸੀ ਜੀ ਸ਼ਾਰਟ, ਮਤਲਬ ਪਹਿਲਾਂ ਤਾਂ ਹਵਾ ਬਹੁਤ ਚੱਲ ਰਹੀ ਸੀ, ਫਿਰ ਖੁਸ਼ਕਰਨੀ ਕਹਿੰਦਾ ਇਹ ਨਹੀਂ ਹਵਾ ਹਟਦੀ ਤੇ ਚੱਲ ਕੱਢ ਹੀ ਲੈਂਦੇ। ਤੇ ਡੈਵੀ ਬੈਠਾ ਬਸ ਮਾਮੂ ਕੋਲੇ ਗੱਲਾਂ ਕਰ ਰਿਹਾ ਸੀਗਾ, ਜਹਾਜ਼ ਕਿੱਥੇ ਵਗ ਗਿਆ, ਜਹਾਜ਼ ਕਿੱਥੇ ਵਗ ਗਿਆ, ਬਸ ਐਵੇਂ, ਕਿਉਂਕਿ ਬੱਚੇ ਨੂੰ ਬਹੁਤ ਹੁੰਦਾ ਗਾ, ਇਹਨੂੰ ਤਾਂ ਐਵੇਂ ਵੀ ਕੋਈ ਖੇਡ ਹੀ ਹੈਗੀ। ਤੇ ਉਸ ਤੋਂ ਬਾਅਦ ਅਸੀਂ ਮਤਲਬ ਕੀਤੀ ਜੀ ਵੀਡੀਓ ਸ਼ੂਟ ਤੇ
ਵੀਡੀਓ ਵੂਡੀਓ ਤਿਆਰ ਕਰਕੇ ਜੀ ਜਮਾਂ ਆਪਣਾ ਮਤਲਬ ਸਾਰਾ ਸ਼ੂਟ ਵਗੈਰਾ ਕਰਕੇ, ਤੇ ਇਹ ਤੋਂ ਬਾਅਦ ਰਮਣੇ ਸ਼ੂਟ ਸ਼ਾਟ ਜੇ ਦੇਖਣ ਲੱਗ ਗਈ ਜੀ। ਸ਼ੂਟ ਰਮਣੇ ਨੇ ਇੱਕ ਦੋ, ਹਾਂਜੀ।
ਹਾਂਜੀ, ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੀਗੇ ਤੇ ਤੁਸੀਂ ਵੀ ਜੇਕਰ ਮੰਗਵਾਉਣਾ ਚਾਹੁੰਦੇ ਹੋ ਤਾਂ ਔਨਲਾਈਨ ਮੰਗਵਾ ਸਕਦੇ ਹੋ ਜੀ। ਮਾਲਵਾ ਬੁਟੀਕ ਬਠਿੰਡਾ 'ਚ ਹੀ ਰਹਿ ਜਾਂਦਾ ਗਾ, ਵੀ ਵਿਜ਼ਿਟ ਵੀ ਕਰ ਸਕਦੇ ਹੋ, ਔਨਲਾਈਨ ਵੀ ਮੰਗਵਾ ਸਕਦੇ ਹੋਗੇ। ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੀਗੇ, ਵਿੰਟਰ ਵਾਲੇ ਵੀ ਸੀਗੇ, ਹੁਣ ਜਿਵੇਂ ਬਾਹਰ ਨੇ ਜੀ ਉਹ ਮਤਲਬ ਲਿਜਾ ਸਕਦੇ। ਇੱਥੇ ਇੱਕ ਦੀਦੀ ਆਏ ਹੋਏ ਸੀ ਜੀ, ਉਹ ਮੈਨੂੰ ਮਿਲੇ, ਉਹ ਕਹਿੰਦੇ ਅਸੀਂ ਤੁਹਾਡੀ ਵੀਡੀਓ ਸਾਰੀਆਂ ਦੇਖਦੇ ਹਾਂ, ਬਹੁਤ ਵਧੀਆ ਲੱਗਦਾ ਜੀ।
ਉਦੋਂ ਬਾਅਦ ਜੀ ਭੈਣ ਵਰਗਿਆਂ ਨੇ ਪੀਜ਼ਾ ਵੀ ਮੰਗਾ ਲਿਆ ਤੇ ਇਹਨਾਂ ਨੇ ਤਾਂ ਥੋੜ੍ਹਾ ਥੋੜ੍ਹਾ ਖਾਧਾ ਤੇ ਫਿਰ ਯਾਰਾਂ ਨੇ ਮਾਰੇ ਜੀ ਸਾਰੇ ਪੀਜ਼ੇ ਦੇ ਲਪੇਟੇ, ਕਿਉਂਕਿ ਮੈਨੂੰ ਭੁੱਖ ਬੜੀ ਲੱਗੀ ਸੀ। ਸਵੇਰੇ ਮੈਂ ਰੋਟੀ ਘੱਟ ਖਾ ਕੇ ਗਿਆ, ਫਿਰ ਚਾਹ ਚੂਹ ਪੀ ਕੇ ਮੈਂ ਤਾਂ ਜਮਾਂ ਡੱਕ ਕੇ ਖਿੱਚਤੀ ਫਿਰ ਥਰਮਲਾ ਕੋਲ ਦੀ ਗੱਡੀ ਝੀਲਾਂ ਨੂੰ। ਉਦੋਂ ਬਾਅਦ
ਤੇ ਇੱਥੇ ਡੈਵੀ ਬਸ ਡੈਵੀ ਨੂੰ ਅਸੀਂ ਦੱਸਣ ਲੱਗ ਗਏ ਵੀ ਇੱਥੇ ਕਿਸ਼ਤੀਆਂ ਵੀ ਚੱਲਦੀਆਂ ਨੇ ਤੇ ਡੈਵੀ ਕਹਿੰਦਾ ਮੈਂ ਤਾਂ ਝੂਟੇ ਲੈਣੇ ਨੇ। ਫਿਰ ਅਸੀਂ ਆਖਿਆ ਚਲੋ ਲੈ ਚੱਲਦੇ ਹਾਂ ਝੂਟੇ ਤੇ। ਤੇ ਇੱਧਰ ਅਸੀਂ ਜਿਹੜੀ ਟਿਕਟ ਸੀਗੀ ਉਹ ਬੁੱਕ ਕਰਾ ਲਈ ਸੀਗੀ ਤੇ ਟਿਕਟ ਲੈਣ ਤੋਂ ਬਾਅਦ ਅਸੀਂ ਪਾਤੀ ਸੀ ਜੀ ਚੱਲ, ਕਿਉਂਕਿ ਮਤਲਬ ਵੀ ਡੈਵੀ ਨੂੰ ਤਾਂ ਐਵੇਂ ਸੀ, ਡੈਵੀ ਵੀ ਮੂਹਰੇ ਮੂਹਰੇ ਚੱਲ ਰਿਹਾ ਸੀਗਾ, ਕਹਿੰਦਾ ਸੀਗਾ ਬਸ ਜਲਦੀ ਬੈਠ ਕੇ ਜਲਦੀ ਬੈਠੀਏ। ਤੇ ਉਸ ਤੋਂ ਬਾਅਦ
ਪਹਿਲਾਂ ਤਾਂ ਦੋਸਤੋ ਡੈਵੀ ਕਹਿੰਦਾ ਆਹ ਜੈਕਟਾਂ ਜੀਆਂ ਪਾਉਣ, ਪਹਿਲਾਂ ਤਾਂ ਕਹਿੰਦਾ ਪਾਪਾ ਕਹਿੰਦਾ ਮੈਂ ਪੈਂਡਲ ਵਾਲੀ ਕਿਸ਼ਤੀ ਦੇ ਝੂਟੇ ਲੈਣੇ ਆ। ਤੇ ਉਦੋਂ ਬਾਅਦ ਜਦੋਂ ਪੈਡਲ ਵਾਲੀ ਕਿਸ਼ਤੀ 'ਚ ਬਹਿ ਗਏ ਹਨਾ, ਆਹ ਜੈਕਟਾਂ ਜੂਕਟਾਂ ਜਿਹੀਆਂ ਪਾ ਕੇ, ਕਿਉਂਕਿ ਇਹ ਤਾਂ ਜ਼ਰੂਰੀ ਹੁੰਦੀਆਂ ਦੋਸਤੋ ਹਨਾ, ਪਾਣੀ 'ਚ ਜਾ ਰਹੇ ਆ ਨਾਲ ਬੱਚੇ ਵੀ, ਕਿਸੇ ਨੂੰ ਤਰਨਾ ਆਉਂਦਾ ਕਿਸੇ ਨੂੰ ਨਹੀਂ ਆਉਂਦਾ ਹੁੰਦਾ, ਤੇ ਸੇਫਟੀ ਵਾਸਤੇ ਇਹ ਤਾਂ ਚੀਜ਼ਾਂ ਜ਼ਰੂਰੀ ਨੇ। ਤੇ ਕਹਿੰਦਾ ਬਾਅਦ 'ਚੋਂ ਪੈਡਲ ਵਾਲੀ 'ਚ ਬੈਠ ਕੇ ਕਹਿੰਦਾ ਪਾਪਾ ਕਹਿੰਦਾ ਮੋਟਰ ਵਾਲੀ 'ਤੇ ਬੈਠਣਾ ਸੀ, ਮੁੜ ਕੇ ਕਹਿੰਦਾ ਮੈਨੂੰ ਮੋਟਰ ਵਾਲੀ 'ਤੇ ਦਵਾਓ ਝੂਟੇ।
ਹਾਂਜੀ,
ਹੁਣ ਮੈਂ ਕਿਹਾ ਤੂੰ ਹੁਣ ਰਹਿਣ ਦੇ, ਪਹਿਲਾਂ ਇਹਦੇ ਤੇ ਮਸਾਂ ਇਹ, ਕਿਉਂਕਿ ਇਹ ਕਿਸ਼ਤੀ ਤੇ ਬੈਠ ਕੇ ਵੀ ਰਮਣੇ ਵਰਗੇ ਬਹੁਤ ਡਰ ਰਹੇ ਸੀਗੇ, ਖੁਸ਼ਕਰਨੀ ਵੀ ਡਰ ਰਿਹਾ ਸੀ, ਰਮਣੇ ਵੀ ਡਰ ਰਹੀ ਸੀ।
ਹਾਂਜੀ, ਕਿਉਂਕਿ ਮੈਂ ਤਾਂ ਪਹਿਲੀ ਵਾਰ ਬੈਠੀ ਸੀ, ਡਰ ਬਹੁਤ ਲੱਗ ਰਿਹਾ ਸੀਗਾ। ਇੱਕ ਪਾਣੀ ਦੇ ਵਿਚਾਲੇ ਲੈ ਗਏ ਜੀ ਇਹ ਤਾਂ, ਤੇ ਮਤਲਬ ਵੀ ਬੈਲੈਂਸ, ਕਿਉਂਕਿ ਅਸੀਂ ਤਿੰਨ ਜਣੇ ਸੀ, ਡੈਵੀ ਤੁਹਾਨੂੰ ਛੋਟੀ ਸੀਗਾ, ਬੈਲੈਂਸ ਹੀ ਨਹੀਂ ਬਣ ਰਿਹਾ ਸੀ। ਮੈਨੂੰ ਕਹਿੰਦੇ ਤੂੰ ਵਿਚਕਾਰ ਬੈਠ, ਤੇ ਫਿਰ
ਹਾਂਜੀ, ਉਹਦੇ ਦੋਨੋਂ ਸਾਈਡ ਫਿਰ ਇੱਕੋ ਜਿਹਾ ਵਜਨ ਕਰਨਾ ਪੈਂਦਾ ਦੋਸਤੋ, ਨਹੀਂ ਤਾਂ ਫਿਰ ਉਹ ਇੱਕ ਪਾਸੇ ਉਲਰੀ ਜੇ ਜਾਂਦੀ ਹੈ ਜੇ ਬੈਲੈਂਸ ਬਰੋਬਰ ਨਾ ਹੋਵੇ। ਤੇ ਇੱਥੇ ਡੈਵੀ ਕਹਿੰਦਾ ਪੈਡਲ ਮੈਂ ਮਾਰੂੰਗਾ, ਮੈਂ ਕਿਹਾ ਯਾਰ ਤੂੰ ਫਿਰ ਉਹ ਦੂਜੇ ਪਾਸੇ ਵਿਚਾਰੇ ਨੇ ਕੁਛ ਕਰਨਾ ਨਹੀਂ ਸੰਭਾਲਿਆ, ਮੈਨੂੰ ਤਾਂ ਇਹਨੇ ਪੈਰ ਹੀ ਨਹੀਂ ਲਾਉਣ ਦਿੱਤਾ ਇਹਨਾਂ ਦੇ, ਮੈਨੂੰ ਕਰੀ ਜਾਵੇ ਮੈਂ ਮਾਰੂੰਗਾ।
ਹਾਂਜੀ। ਹਾਂਜੀ, ਤੇ ਪਾਣੀ ਦੇ ਵਿਚਾਲੇ ਆ ਗਏ ਸੀ ਤੇ ਮੈਨੂੰ ਡਰ ਵੀ ਬਹੁਤ ਲੱਗ ਰਿਹਾ ਸੀ, ਬਸ ਮੈਂ ਬੈਠੀ ਰਹੀ ਚੁੱਪ ਕਰਕੇ। ਤੇ ਉਸ ਤੋਂ ਬਾਅਦ ਡੈਵੀ ਕਹਿੰਦਾ ਮੈਂ ਤਾਂ ਆਈਸਕ੍ਰੀਮ ਖਾਣੀ ਹੈਗੀ, ਤੇ ਆਈਸਕ੍ਰੀਮ ਅਸੀਂ ਲੈ ਲਈ ਸੀ ਜੀ, ਇੱਕ ਚਾਕਲੇਟ ਵਾਲੀ ਤੇ ਇੱਕ ਲੈ ਲਈ ਸੀ ਜੀ ਸਟ੍ਰਾਬੇਰੀ ਵਾਲੀ।
ਉਦੋਂ ਬਾਅਦ ਹਾਂਜੀ ਆਈਸਕ੍ਰੀਮ।
ਤੇ ਡੈਵੀ ਨੂੰ ਤਾਂ ਚਾਕਲੇਟ ਬਹੁਤ ਪਸੰਦ ਆ। ਇੱਥੇ ਫਿਰ ਦੋ ਭੈਣਾਂ ਹੋਰ ਮਿਲੀਆਂ, ਸੋ ਇਹ ਵੀ ਕਹਿੰਦੇ ਅਸੀਂ ਤੁਹਾਡੀ ਵੀਡੀਓ ਦੇਖਦੇ ਹੁੰਦੇ, ਕਹਿੰਦੇ ਅਸੀਂ ਤੁਹਾਡੇ ਨਾਲ ਸੈਲਫੀ ਲੈ ਸਕਦੇ ਹਾਂ। ਮੈਂ ਕਿਹਾ ਜ਼ਰੂਰ ਜੀ। ਤੇ ਉਸ ਤੋਂ ਬਾਅਦ ਅਸੀਂ ਵੀ ਸਾਰੇ ਪਰਿਵਾਰ ਨੂੰ ਮਿਲੇ, ਇਹਨਾਂ ਦਾ ਸਾਰਾ ਪਰਿਵਾਰ ਆਇਆ ਹੋਇਆ ਸੀ ਜੀ ਇੱਥੇ, ਮਤਲਬ ਵੀ ਕਿਸ਼ਤੀ 'ਚ ਝੂਟੇ ਲੈਣ, ਕਿਉਂਕਿ ਸਾਰਿਆਂ ਨੂੰ ਹੁੰਦਾ ਵੀ ਜਦੋਂ ਬਠਿੰਡੇ ਆਈਏ ਤਾਂ ਮਤਲਬ ਇੱਥੇ ਅਸੀਂ ਆ ਕੇ ਜਾਈਏ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਸੀ ਜੀ ਥਾਰ ਦੀ ਟਰਾਈ ਲੈਣ, ਕਿਉਂਕਿ ਡੈਵੀ ਨੂੰ ਤਾਂ ਐਵੇਂ ਸੀਗਾ ਵੀ ਅਸੀਂ ਥਾਰ ਹੀ ਲਈਏ, ਕਿਉਂਕਿ ਮੂਸੇ ਵਾਲੇ ਦਾ ਇੰਨਾ ਫੈਨ, ਉਹਦੇ ਕੋਲ ਥਾਰ ਸੀ ਤੇ ਬਸ ਉਹਨੂੰ ਹਮੇਸ਼ਾ ਇਹੀ ਰਹਿੰਦਾ ਥਾਰ ਕਿੱਦੇ ਲਵਾਂਗੇ, ਥਾਰ ਕਿੱਦੇ ਲਵਾਂਗੇ। ਤੇ ਉਸ ਤੋਂ ਬਾਅਦ ਅਸੀਂ ਜਦੋਂ ਚੱਲ ਪਏ ਅੰਦਰ ਤਾਂ ਇੰਨੀ ਜ਼ਿਆਦਾ ਇਹਨੂੰ ਤਾਂ ਖੁਸ਼ੀ ਹੋਈ ਤੇ ਡੈਵੀ ਤਾਂ ਆਸੇ ਪਾਸੇ ਭੱਜਿਆ ਫਿਰਦਾ ਰਿਹਾ। ਤੇ ਇੱਥੇ ਸਾਨੂੰ ਦਿੱਤੀ ਸੀ ਜੀ ਕੌਫੀ ਪੀਣ ਵਾਸਤੇ ਵੀ ਤੁਸੀਂ ਕੌਫੀ ਪੀਓ ਪਹਿਲਾਂ ਤੇ ਫਿਰ ਤੁਹਾਡੀ ਟਰਾਈ ਕਰਵਾਉਂਦੇ ਹਾਂ।
ਹਾਂਜੀ। ਕੌਫੀ ਕੂਫੀ ਪੀ ਕੇ ਦੋਸਤੋ, ਤੇ ਉਸ ਤੋਂ ਬਾਅਦ ਅਸੀਂ ਲੈਣ ਬਾਗੀ ਜੀ ਟਰਾਈ। ਤੇ ਜਦੋਂ ਗੱਡੀ 'ਚ ਬੈਠੇ ਤਾਂ ਦੋਸਤੋ ਐਂ ਲੱਗੇ ਮਤਲਬ ਇੰਨੀ ਉੱਚੀ, ਕਿਉਂਕਿ ਸਾਡੇ ਕੋਲ ਦੋਸਤੋ ਛੋਟੀ ਗੱਡੀ ਆ ਪਹਿਲਾਂ ਪੋਲੋ, ਤੇ ਥਾਰ 'ਚ ਬੈਠ ਕੇ ਤਾਂ ਐਂ ਲੱਗਦਾ ਸੀ ਦੋਸਤੋ ਵੀ ਇਹ ਤਾਂ ਬੜੀ ਉੱਚੀ ਲੰਮੀ ਗੱਡੀ ਆ ਹਨਾ। ਤੇ ਛੋਟੀਆਂ ਗੱਡੀਆਂ ਵਾਲੇ ਤਾਂ ਐਂ ਲੱਗਦਾ ਸੀ ਵੀ ਇਹ ਤਾਂ ਬਹੁਤ ਥੱਲੇ ਬੈਠੇ ਨੇ, ਤੇ ਕਿਉਂਕਿ ਉੱਚੀ ਬੜੀ ਆ ਦੋਸਤੋ, ਇੱਕ ਆਫ ਰੋਡਰ ਵਾਹੀਕਲ ਕਰਕੇ ਤੇ ਉੱਚੀ ਬਹੁਤ ਹੈਗੀ। ਬਸ ਦੋਸਤੋ ਕਮੀ ਉਹਦੇ 'ਚ ਸਾਨੂੰ ਇੱਕੋ ਹੀ ਲੱਗੀ ਵੀ ਇੱਕ ਤਾਂ ਡਿੱਕੀ ਵਾਲੀ ਸਪੇਸ ਬਹੁਤ ਘੱਟ ਆ, ਕਿਉਂਕਿ ਅਸੀਂ ਦੋਸਤੋ ਸਮਾਨ ਧਰਨਾ ਹੁੰਦਾ, ਹੁਣ ਜਾਣਾ ਵੀ ਹੁੰਦਾ ਨਾ, ਚਲੋ ਕਈ ਵਾਰੀ ਸ਼ੂਟ ਕਰਨ ਜਾਣਾ ਹੁੰਦਾ ਘੋੜਿਆਂ ਵਾਲਾ, ਤੇ ਉਦੋਂ ਫਿਰ ਕੈਮਰੇ ਕੂਮਰੇ, ਟਰਾਈਪੋਡ, ਸਟੈਂਡ, ਲਾਈਟਾਂ, ਮਤਲਬ ਸੌ ਕੁਛ ਹੁੰਦਾ ਹਨਾ।
ਹਾਂਜੀ।
ਤੇ ਉਹਦਾ ਫਿਰ ਇਹਦੇ 'ਚ ਮੈਂ ਕਿਹਾ ਪਿੱਛੇ ਡਿੱਕੀ 'ਚ ਧਰਿਆ ਕਿੱਥੇ ਕਰਾਂਗੇ ਵੀ ਇਹ ਚੀਜ਼ਾਂ।
ਹਾਂਜੀ, ਇੱਕ ਜਿਵੇਂ ਹੁਣ ਫੈਮਿਲੀ ਨੇ ਕਿਤੇ ਜਾਣਾ ਆਉਣਾ ਤਾਂ ਬਸ ਇਹ 'ਚ ਪੰਜ ਮੈਂਬਰ ਹੀ ਬੈਠਦੇ ਸੀਗੇ, ਅਸੀਂ ਛੇ ਸੱਤ ਮਤਲਬ ਵੀ ਫੈਮਿਲੀ ਮੈਂਬਰ ਛੇ ਜਣੇ ਹੈਗੇ ਤੇ ਮਤਲਬ।
ਹਾਂਜੀ, ਸਾਡਾ ਪਰਿਵਾਰ ਵੱਡਾ ਦੋਸਤੋ, ਆਸੇ ਪਾਸੇ ਤਾਏ ਚਾਚਿਆਂ ਦੇ ਕਈ ਵਾਰੀ ਹੋਰ ਵੀ ਜਾਂਦਾ ਰਮਣੇ ਹਨਾ, ਕਿਉਂਕਿ ਰਿਸ਼ਤੇਦਾਰੀਆਂ ਸਾਡੀਆਂ ਇੱਕੋ ਜਿਹੀਆਂ ਇਕੱਠੀਆਂ ਹੀ ਨੇ ਸਾਰੀਆਂ, ਤੇ ਸਾਰਿਆਂ ਨਾਲ ਹੀ ਵਰਤਦੇ ਆ ਜੀ, ਦੂਰ ਤੱਕ ਭੈਣਾਂ ਨਾਲ, ਭੂਆ ਵਰਗੇ ਨਾਲ, ਮਤਲਬ ਨਾਨਕਿਆਂ ਤੱਕ ਗਾਂਹ ਵਰਤਦੇ ਆ ਜੀ ਫਿਰ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਤੇ ਫਿਰ ਮੈਂ ਕਿਹਾ ਇੰਨੇ ਪੈਸੇ ਲਾਏ ਦਾ ਵੀ ਕੀ ਫਾਇਦਾ ਜੀ, ਮਤਲਬ ਇਹਦੇ ਵਿੱਚ ਡਿੱਗੀ ਵੀ ਨਹੀਂ, ਕਿਉਂਕਿ ਹੁਣ ਆਪਾਂ ਜਦੋਂ ਵੀ ਕਿਤੇ ਜਾਣਾ, ਜਿਵੇਂ ਹੁਣ ਅਸੀਂ ਬਹਿਣੀ ਵੱਲ ਜਾਣਾ ਹੁੰਦਾ ਸੀ ਤਾਂ ਸਾਰਾ ਸਮਾਨ ਮਤਲਬ ਆਹ ਵੀ ਧਰ ਲਓ, ਆਹ ਵੀ ਧਰ ਲਓ।
ਪਰ ਦੋਸਤੋ ਹਾਂ ਇੱਕ ਗੱਲ ਆ ਦੋਸਤੋ, ਗੱਡੀ 'ਚ ਕੋਈ ਕਮੀ ਨਹੀਂ, ਗੱਡੀ ਇੰਨੀ ਪਸੰਦ ਆਈ।
ਹਾਂਜੀ, ਗੱਡੀ।
ਤੇ ਪਰ ਹੁਣ ਸਾਡਾ ਵੀ ਮਨ ਐਵੇਂ ਆ ਵੀ ਜਦੋਂ ਚਲੋ ਜਿਹੜੀ 5 ਡੋਰ ਆਈ ਹਨਾ, ਉਹ ਵੱਡੀ ਆਉਣੀ ਆ ਰਮਨ ਇਹਦੇ ਤੋਂ, ਤੇ ਉਹਦਾ ਬਣਾਵਾਂਗੇ ਜੀ ਮਨ।
ਹਾਂਜੀ।
ਵੈਸੇ ਇਹ ਵੀ ਪਸੰਦ ਸੀਗੀ ਲੈਣ ਨੂੰ, ਆਪਾਂ ਇਹ ਵੀ ਲੈ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਦੋਸਤੋ ਹਨਾ, ਲੈ ਲਈਏ, ਰੱਬ ਸੁੱਖ ਰੱਖੇ। ਤੇ ਛੇਤੀ ਦਿਨੇ ਜੇ ਉਹ ਲਾਂਚ ਹੁੰਦੀ ਹੈ ਤਾਂ ਉਹ ਲਵਾਂਗੇ, ਨਹੀਂ ਫਿਰ ਇਸੇ ਦੀ ਬਣਾ ਲਾਂਗੇ ਜੀ ਮਨ, ਜਿਵੇਂ ਵੀ ਲੋਟ ਆਇਆ। ਉਸ ਤੋਂ ਬਾਅਦ ਫਿਰ ਮੈਂ ਛੋਟੀ ਭੈਣ ਨੂੰ ਫੜਾਈ ਜੀ ਚਾਬੀ, ਤੇ ਫਿਰ ਅੰਦਰ ਆ ਗਏ ਜੀ ਅਸੀਂ ਏਜੰਸੀ 'ਚ। ਤੇ ਏਜੰਸੀ 'ਚ ਆ ਕੇ ਅਸੀਂ ਇੱਕ ਕਲਰ ਹੋਰ ਦੇਖਿਆ ਥਾਰ ਦਾ, ਤੇ ਇਹ ਕਲਰ ਇੰਨਾ ਸੋਹਣਾ ਸੀ ਦੋਸਤੋ। ਆਹ ਦੂਜੀ ਕਾਰ ਵੀ ਦੇਖੀ, ਇਹ ਇਲੈਕਟ੍ਰਿਕ ਸੀਗੀ ਦੋਸਤੋ, ਬਿਜਲੀ 'ਤੇ ਚੱਲਦੀ ਸੀ, ਮਤਲਬ ਚਾਰਜ ਵਾਲੀ। ਤੇ ਆਹ ਥਾਰ ਦੇਖੀ ਜੀ, ਇਹਦਾ ਰੰਗ ਨਵਾਂ ਹੀ ਲਾਂਚ ਕਰਿਆ ਥਾ ਇਹਨਾਂ ਨੇ, ਮਹਿੰਦਰਾ ਵਾਲਿਆਂ ਨੇ, ਤੇ ਇਹਦਾ ਕਲਰ ਬਹੁਤ ਪਿਆਰਾ ਸੀ ਜੀ।
ਅਰਥ।
ਅਰਥ, ਪਤਾ ਨਹੀਂ ਅਰਥ ਐਡੀਸ਼ਨ ਸੀ, ਹਾਂ ਕੁਛ ਮੈਟ ਜਿਹਾ ਕਲਰ ਸੀ ਦੋਸਤੋ, ਮਿੱਟੀ ਰੰਗਾ।
ਹਾਂਜੀ। ਹਾਂਜੀ ਹਾਂਜੀ, ਐਵੇਂ ਹੀ ਸੀ ਕੋਈ ਨਾ।
ਤੇ ਬਹੁਤ ਹੀ ਪਿਆਰਾ ਕਲਰ ਸੀਗਾ ਦੋਸਤੋ, ਬਾਕੀ ਸਾਰਾ ਕੁਝ ਸੇਮ ਹੀ ਸੀ।
ਹਾਂਜੀ, ਮੈਨੂੰ ਇਹ ਕਲਰ ਬਹੁਤ ਪਸੰਦ ਹੈ, ਮੈਨੂੰ ਬਲੈਕ ਨਾਲੋਂ ਇਹ ਜ਼ਿਆਦਾ ਕਲਰ ਪਸੰਦ ਹੈ।
ਫਿਰ ਦੋਸਤੋ ਸਾਡਾ ਐਵੇਂ ਵੀ ਜੀ ਕਰੇ, ਕਿਉਂਕਿ ਜਿਹੜੀ ਰੀਅਲ ਵੀਲ ਡਰਾਈਵ ਆ ਗਈ, ਮਤਲਬ 2x4 ਵਾਲੀ ਹੈ ਜਿਹੜੀ ਹੈ ਨਾ, ਉਹ ਤਾਂ ਪੈਂਦੀ ਆ ਕੁਛ 15 ਲੱਖ 60-70 ਹਜ਼ਾਰ ਦੀ ਰਮਨ ਹੈ ਨਾ, ਤੇ ਇਹ ਪੈਂਦੀ ਹੈਗੀ 18 ਲੱਖ, ਮਤਲਬ 2 ਕੁ ਲੱਖ ਰੁਪਏ ਦਾ ਫਰਕ ਰਹਿੰਦਾ ਜੀ, 2-2.5 ਲੱਖ ਰੁਪਏ ਦਾ।
ਹਾਂਜੀ ਹਾਂਜੀ।
ਤੇ ਉਹਨੇ 'ਚ 2-2.5 ਲੱਖ ਰੁਪਏ ਹੋਰ ਪਾ ਕੇ 4x4 ਆਉਂਦੀ ਆ। ਫਿਰ ਇੱਥੇ ਅਸੀਂ ਰਾਇ ਕਰੀ ਜਾਂਦੇ ਸੀ ਵੀ ਯਾਰ ਫਿਰ 4x4 ਹੀ ਲੈ ਲਾਂਗੇ ਨਾ, 2x2 ਲੈਣ ਨਾਲੋਂ ਤਾਂ।
ਹਾਂਜੀ।
ਤੇ ਕਿਉਂਕਿ ਵੀ 2-2.5 ਲੱਖ ਰੁਪਏ ਪਿੱਛੇ ਫਿਰ ਆਪਣੇ 4x4 ਤਾਂ 4x4 ਹੀ ਹੁੰਦੀ ਹੈ ਦੋਸਤੋ ਹੈ ਨਾ।
ਹਾਂਜੀ।
ਬਾਕੀ ਆ ਕਲਰ ਆਹ ਮਿਲ ਜੂਗਾ, ਨਾਲੇ ਇਹ ਕਲਰ ਬਹੁਤ ਸੋਹਣਾ ਸੀ। ਤੇ ਉਦੋਂ ਬਾਅਦ ਜੀ ਦੋਨਾਂ ਗੱਡੀਆਂ ਦੀ ਰੇਟ ਲਿਸਟ ਬਣਾ ਕੇ ਅਸੀਂ ਤੇ ਚੱਲ ਪਏ ਜੀ ਘਰ ਨੂੰ।
ਹਾਂਜੀ।
ਫਿਰ ਰਾਹ 'ਚ ਵੀ ਆਉਂਦੇ ਹੋਏ ਗੱਲਾਂ ਕਰਦੇ ਆਉਂਦੇ ਸੀਗੇ।
ਹਾਂਜੀ, ਮਤਲਬ ਵੀ ਕਹਿ ਰਹੇ ਸੀ ਵੀ ਥਾਰ ਕਿਵੇਂ ਲੱਗੀ, ਮੈਂ ਕਹਿ ਰਹੀ ਸੀ ਉਂਝ ਤਾਂ ਵੀ ਬਹੁਤ ਵਧੀਆ, ਖੁਸ਼ਕਰਨ ਵੀ ਕਹਿ ਰਿਹਾ ਸੀ ਵੀ ਇੱਕ ਤਾਂ ਮੂਹਰ ਦੀ ਚੜ੍ਹਨਾ ਪੈਂਦਾ ਹੈਗਾ, ਇੱਕ ਮਤਲਬ ਡਿੱਗੀ ਛੋਟੀ ਵੀ, ਊਂ ਤਾਂ ਬਹੁਤ ਵਧੀਆ ਲੱਗਿਆ, ਐਵੇਂ ਲੱਗ ਰਿਹਾ ਸੀਗਾ ਵੀ ਬਸ ਹੁਣੀ ਲੈ ਜਾਈਏ ਜਾਂਦੇ ਹੋਏ। ਪਰ ਇਹ ਤੇ
ਫਿਰ ਡੈਡੀ ਘਰੇ ਆ ਕੇ ਡੈਡੀ ਨਾਲ ਸਲਾਹ ਕਰੀ ਤਾਂ ਡੈਡੀ ਕਹਿੰਦਾ ਤੁਸੀਂ ਕੋਈ ਹੋਰ ਦੇਖ ਲਓ ਗੱਡੀ ਵੀ ਥਾਰ ਨਾਲੋਂ। ਤੇ ਹਲੇ ਦੋਸਤੋ ਬਸ ਐਂ ਰਾਇਆਂ ਬਣੀ ਜਾਂਦੀਆਂ ਜੀ।
ਹਾਂਜੀ।
ਤੇ ਰਾਹ 'ਚ ਆਉਂਦੇ ਹੋਏ ਆ ਬਹੁਤ ਸੋਹਣਾ ਮੌਸਮ ਮਤਲਬ ਬਣਿਆ ਪਿਆ ਸੀ, ਸੂਰਜ ਡੁੱਬ ਰਿਹਾ ਸੀਗਾ ਨਾ, ਸਨਸੈਟ ਦਾ ਨਜ਼ਾਰਾ ਵੀ ਦੇਖਿਆ। ਤੇ ਘਰੇ ਆਉਣ ਸਾਰ ਪੈਣ ਲੱਗ ਗਈਆਂ ਜੀ ਕਣੀਆਂ।
ਮੌਸਮ ਵੀ ਖਰਾਬ ਹੋਇਆ ਪਿਆ ਸੀ ਤੇ ਕੰਮ ਵੀ ਕਰਨਾ ਸੀਗਾ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।